ਇਹ ਸਰਕਾਰਾਂ ਦਫਾ ਕਰੋ, ਦਫਾ ਕਰੋ, ਦਫਾ ਕਰੋ। ਇਹ ਸਰਕਾਰਾਂ ਦਫਾ ਕਰੋ, ਦਫਾ ਕਰੋ, ਦਫਾ ਕਰੋ। ਆਸ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਵਰਕਰ ਭੈਣਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫੈਸਿਲਿਟੇਟਰ ਭੈਣਾਂ ਦਫਾ ਕਰੋ, ਦਫਾ ਕਰੋ, ਦਫਾ ਕਰੋ। ਇਹ ਸਰਕਾਰਾਂ ਦਫਾ ਕਰੋ।
ਬੈਨਰ ਆਉਣ ਦਿਓ, ਬੈਨਰ ਪਿੱਛੇ, ਬੈਨਰ ਲਕੋ ਲਿਆ ਤੁਸੀਂ।
ਆਸ਼ਾ ਵਰਕਰਾਂ ਨੇ ਕੀਤਾ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ। ਆਸ਼ਾ ਵਰਕਰ ਯੂਨੀਅਨ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਰਜਵੰਤ ਕੌਰ ਦੀ ਅਗਵਾਈ ਹੇਠ ਜੋ ਪਿਛਲੇ ਦਿਨੀਂ ਕੇਂਦਰ ਸਰਕਾਰ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ, ਉਸ ਦੀਆਂ ਕਾਪੀਆਂ ਡੀਸੀ ਦਫ਼ਤਰ ਵਿਖੇ ਸਾੜੀਆਂ ਗਈਆਂ। ਪ੍ਰੈਸ ਵਿੱਚ ਬਿਆਨ ਜਾਰੀ ਕਰਦਿਆਂ ਮੀਤ ਪ੍ਰਧਾਨ ਪੰਜਾਬ ਸੰਤੋਸ਼ ਕੁਮਾਰੀ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਆਸ਼ਾ ਵਰਕਰ ਨੂੰ ਆਯੁਸ਼ਮਾਨ ਸਕੀਮ ਅੰਦਰ ਲਿਆਉਣ ਦੀ ਗੱਲ ਕਹੀ ਜਾ ਰਹੀ ਹੈ, ਜਿਸ ਦਾ ਵਿਰੋਧ ਕਰਦਿਆਂ ਆਸ਼ਾ ਵਰਕਰਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਕਰ ਰਹੇ ਆਸ਼ਾ ਵਰਕਰਾਂ ਵੱਲੋਂ ਰੋਸ ਵਜੋਂ ਬਜਟ ਦੀਆਂ ਕਾਪੀਆਂ ਸਾੜ ਕੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਹਨ, ਜਿਸ ਦੀ ਲੜੀ ਵਜੋਂ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਸਰਕਾਰ ਤੋਂ ਮੰਗ ਕੀਤੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਪੂਰੇ ਭਾਰਤ ਅਤੇ ਪੂਰੇ ਪੰਜਾਬ ਦੀਆਂ ਆਸ਼ਾ ਇਕੱਤਰ ਹੋ ਕੇ ਕੇਂਦਰ ਸਰਕਾਰ ਦੇ ਮੂਹਰੇ ਰੋਸ ਪ੍ਰਦਰਸ਼ਨ ਕਰਨਗੀਆਂ। ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਯੂਨੀਅਨ ਜ਼ਿਲ੍ਹਾ ਫਿਰੋਜ਼ਪੁਰ ਦੇ ਆਗੂ ਅਤੇ Multipurpose Health Worker Union male female ਦੇ ਮੀਤ ਪ੍ਰਧਾਨ ਨਰਿੰਦਰ ਸ਼ਰਮਾ ਨੇ ਦੱਸਿਆ ਕਿ ਹੈਲਥ ਡਿਪਾਰਟਮੈਂਟ ਵਿੱਚ ਆਸ਼ਾ ਵਰਕਰ, ਮਲਟੀਪਰਪਜ਼ ਫੀਮੇਲ ਅਤੇ ਹੋਰ ਕੱਚੇ ਕਾਮੇ, ਜਿਨ੍ਹਾਂ ਨੇ ਕਰੋਨਾ ਦੌਰਾਨ ਸਭ ਤੋਂ ਵੱਧ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਕੰਮ ਕੀਤਾ, ਜਿਸ ਦੀ ਮਿਸਾਲ ਪੂਰੀ ਦੁਨੀਆ ਵਿੱਚ ਕਾਇਮ ਕੀਤੀ। ਸਰਕਾਰ ਨੂੰ ਚਾਹੀਦਾ ਸੀ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰੀ ਤਨਖਾਹ ਦਿੰਦੀ। ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਅਸ਼ੋਕ ਭਾਰਦਵਾਜ ਦੀ ਰਿਪੋਰਟ।
ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਹਾਏ ਹਾਏ, ਮੈਨੂੰ ਨਹੀਂ ਸੁਣਿਆ, ਹਾਏ ਹਾਏ, ਮੈਨੂੰ ਨਹੀਂ ਸੁਣਿਆ, ਹਾਏ ਹਾਏ। ਜਿੰਦਾਬਾਦ, ਮੁਰਦਾਬਾਦ।
ਮਾੜੇ ਵੇਖੋ, ਮਾੜੇ ਫੋਟੋ ਨਹੀਂ ਆਉਣੀ ਕਿਸੇ ਦੀ ਵੀ, ਕਿਸੇ ਦੀ ਫੋਟੋ ਨਹੀਂ ਆਉਣੀ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁਰਦਾਬਾਦ। ਆਸ਼ਾ ਵਰਕਰ ਯੂਨੀਅਨ, ਆਸ਼ਾ ਵਰਕਰ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਉੱਚੀ ਪਿੱਟੋ ਹਾਏ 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 ਹਾਏ। ਉੱਚੀ ਪਿੱਟੋ ਹਾਏ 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 ਹਾਏ। ਭੈਣਾਂ ਪਿੱਟਣ ਹਾਏ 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 ਹਾਏ।
ਭਾਈ ਵੀ ਪਿੱਟਣ ਹਾਏ ਹਾਏ।
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਡੇ ਵੱਲ ਕੋਈ ਧਿਆਨ ਨਹੀਂ ਹੈ ਸਰਕਾਰ ਦਾ, ਤੇ ਇਹ ਧਰਨਾ ਅਸੀਂ ਇਸੇ ਕਰਕੇ ਲਗਾਇਆ ਜਿਹਦੇ ਵਿੱਚ ਸਾਡੀਆਂ ਚਾਰ ਮੰਗਾਂ ਸੀ, ਜੋ ਅਸੀਂ ਹੁਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਜੇ ਸਰਕਾਰ ਫਿਰ ਵੀ ਧਿਆਨ ਨਾ ਦਊਗੀ ਤੇ ਉੱਨੀ ਤਰੀਕ ਨੂੰ ਅਸੀਂ ਦੁਬਾਰਾ ਧਰਨਾ ਲਾਵਾਂਗੇ, ਜੋ ਜ਼ਿਲ੍ਹਾ ਲੈਵਲ ਤੇ ਹੀ ਹੋਊਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੈਂਡੀ ਹੈ।
ਸਾੜੀ ਗਈਆਂ, ਰੋਸ ਪ੍ਰਦਰਸ਼ਨ ਕੀਤਾ ਗਿਆ, ਰੋਡ ਜਾਮ ਕੀਤਾ ਗਿਆ, ਕੀ ਮੰਗਾਂ ਨੂੰ ਲੈ ਕੇ ਕੀਤਾ ਗਿਆ ਜੀ?
ਇਹ ਅੱਜ ਆਸ਼ਾ ਵਰਕਰ ਯੂਨੀਅਨ ਵੱਲੋਂ ਪੂਰੇ ਪੰਜਾਬ 'ਚ ਜਿਹੜਾ ਹੈ, ਉਹ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕਿਉਂਕਿ ਜਿਹੜੀ ਪਿਛਲੀ ਸਰਕਾਰ ਏ, ਚਰਨਜੀਤ ਚੰਨੀ ਜਿਹੜਾ ਮੁੱਖ ਮੰਤਰੀ ਸੀ, ਉਹ ਇੱਕੀ ਹਜ਼ਾਰ ਰੁਪਏ ਜਿਹੜੀ ਮੈਕਸਿਮਮ ਜਿਹੜੀ ਇਹਨਾਂ ਦੀ ਪੇ ਕਰਕੇ ਗਿਆ ਸੀ, ਪਰ ਆਉਣ ਵਾਲੀ ਸਰਕਾਰ ਨੇ ਜਿਹੜੀ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਜਿਹੜਾ ਹੈ, ਅੱਜ ਪੂਰੇ ਪੰਜਾਬ ਦੀ ਆਸ਼ਾ ਵਰਕਰ ਜਿਹੜੀਆਂ ਹੈਗੀਆਂ ਉਹ ਸੜਕਾਂ ਤੇ ਉਤਰ ਆਈਆਂ ਹੈਗੀਆਂ ਨੇ। ਜੇਕਰ ਇਹ ਸਰਕਾਰ ਨੇ ਇਹਨਾਂ ਦੀ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ, ਇਹ ਜਿਹੜੀਆਂ ਆਸ਼ਾ ਵਰਕਰ ਭੈਣਾਂ ਹੈ ਮੁੱਖ ਮੰਤਰੀ ਦੇ ਘਿਰਾਓ ਵੀ ਕਰਨਗੀਆਂ ਤੇ ਦਿੱਲੀ ਤੱਕ ਵੀ ਜਿਹੜਾ ਪਹੁੰਚਣਗੀਆਂ ਹੈਗੀਆਂ। ਉਹਦੇ ਵਿੱਚ ਜਿਹੜਾ ਅਸੀਂ ਪੈਰਾਮੈਡੀਕਲ ਸਿਹਤ ਕਰਮਚਾਰੀ ਯੂਨੀਅਨ ਪੂਰਾ ਪੰਜਾਬ ਜਿਹੜਾ ਹੈ, ਮੈਂ ਪੰਜਾਬ ਦਾ ਮੀਤ ਪ੍ਰਧਾਨ ਆ, ਅਸੀਂ ਜਿਹੜਾ ਪੂਰਾ ਨਾਲ ਸਹਿਯੋਗ ਦਿਆਂਗੇ, ਕਿਉਂਕਿ ਜਿੰਨਾ ਕੰਮ ਜਿਹੜਾ ਹੈ, ਇਹਨਾਂ ਕਰੋਨਾ ਦੇ ਵਿੱਚ ਆਸ਼ਾ ਨੇ, ਏਐਨਐਮ ਨੇ ਤੇ ਜਿੰਨੇ ਸਾਡੇ ਕੰਟਰੈਕਟ ਵਰਕਰਾਂ ਨੇ ਕੀਤਾ, ਉਹਨਾਂ ਕਿਸੇ ਨੇ ਵੀ ਕੰਮ ਨਹੀਂ ਕੀਤਾ। ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਸੀ ਕਿ ਜਿੰਨੀਆਂ ਸਾਡੀਆਂ ਹੈਲਥ ਡਿਪਾਰਟਮੈਂਟ ਦੇ ਕੰਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਪੱਕੇ ਕਰਦੀ।
ਠੀਕ ਹੈ। ਕੀਤਾ ਜਾ ਰਿਹਾ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਹੋ ਜੀ?
ਹਾਂਜੀ, ਮੈਂ ਸੰਤੋਸ਼ ਕੁਮਾਰੀ, ਸੀਨੀਅਰ ਮੀਤ ਪ੍ਰਧਾਨ ਪੰਜਾਬ ਫਿਰੋਜ਼ਪੁਰ ਤੋਂ। ਅੱਜ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਅਸੀਂ ਮੋਦੀ ਸਰਕਾਰ ਦੇ ਖਿਲਾਫ ਕੀਤਾ, ਜਿਹੜਾ ਕਿ ਇਹਨਾਂ ਨੇ ਕੱਲਾ ਸਾਨੂੰ ਆਯੁਸ਼ਮਾਨ ਭਾਰਤ ਦੇ ਵਿੱਚ ਲਿਆ, ਜਦੋਂ ਕਿ ਅਸੀਂ ਪੱਚੀ ਤੋਂ ਇਕੱਤੀ ਤਰੀਕ ਤੱਕ ਜਿਹੜਾ ਅਸੀਂ ਆਪਣਾ ਧਰਨਾ ਲਗਾਇਆ ਸੀ, ਉਹਦੇ ਵਿੱਚ ਅਸੀਂ ਆਪਣੀਆਂ ਸੈਂਟਰ ਸਰਕਾਰ ਨੂੰ ਮੰਗਾਂ ਲਿਖ ਕੇ ਦਿੱਤੀਆਂ ਸੀਗੀਆਂ, ਪਰ ਸਾਡੀ ਕੋਈ ਵੀ ਮੰਗ ਮੰਨੀ ਨਹੀਂ ਗਈ। ਕੱਲਾ ਆਯੁਸ਼ਮਾਨ ਭਾਰਤ ਵਿੱਚ ਇਹਨਾਂ ਨੇ ਲੈ ਕੇ ਸਾਡਾ ਆਸ਼ਾ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਇਆ, ਜਿਹਦੇ ਕਰਕੇ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ।
ਜਿਹੜੀ ਨੋਟੀਫਿਕੇਸ਼ਨ ਦੀ ਕਾਪੀਆਂ ਸਾੜੀਆਂ ਗਈਆਂ, ਉਹ ਕਿ- ਕਿਸ ਚੀਜ਼ ਦੀ ਨੋਟੀਫਿਕੇਸ਼ਨ?
ਉਹ ਨੋਟੀਫਿਕੇਸ਼ਨ ਇਸੇ ਚੀਜ਼ ਦਾ ਸੀਗਾ ਕਿ ਇਹਨਾਂ ਨੇ ਸਾਨੂੰ ਆਯੁਸ਼ਮਾਨ ਦੇ ਵਿੱਚ ਲਿਆ। ਆਯੁਸ਼ਮਾਨ ਤਾਂ ਆਮ ਪਬਲਿਕ ਵਾਸਤੇ ਆ, ਇਹਨਾਂ ਨੇ ਸਾਨੂੰ ਆਮ ਪਬਲਿਕ ਦੇ ਨਾਲ ਮਿਲਾ ਕੇ ਸਾਡਾ ਮਜ਼ਾਕ ਬਣਾ ਦਿੱਤਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿਵੇਂ ਸਾਡੀ ਅਸੀਂ ਡੀਸੀ ਰੇਟ ਇਹਨਾਂ ਨੂੰ ਕਿਹਾ ਸੀਗਾ ਇੱਕੀ ਹਜ਼ਾਰ ਰੁਪਇਆ, ਸਾਡੀ ਹਾਜ਼ਰੀ ਯਕੀਨੀ ਬਣਾਈ ਜਾਏ, ਪਰ ਸਾਨੂੰ ਪੈਨਸ਼ਨ ਸਕੀਮ ਦਿੱਤੀ ਜਾਏ, ਪਲੱਸ ਸਾਨੂੰ ਦੋ ਲੱਖ ਰੁਪਇਆ ਆਰਥਿਕ ਸਹਾਇਤਾ ਦਿੱਤੀ ਜਾਏ, ਸਾਡੀ ਆਸ਼ਾ ਫੈਸਿਲਿਟੇਟਰ ਭੈਣਾਂ ਦੀ ਟੂਰ ਮਨੀ ਵਧਾਈ ਜਾਏ। ਇਹ ਸਾਡੀ ਕਿਸੇ ਮੰਗ ਤੇ ਇਹਨਾਂ ਨੇ ਗੌਰ ਨਹੀਂ ਕੀਤਾ। ਉਲਟਾ ਇਹਨਾਂ ਨੇ ਸਾਡਾ ਮਜ਼ਾਕ ਬਣਾ ਕੇ ਇਹ ਸਾਨੂੰ ਕਾਪੀਆਂ ਬਜਟ ਦੀਆਂ ਸਾਡੇ ਹੱਥ ਫੜਾ ਦਿੱਤੀਆਂ।
ਅੱਜ ਤੁਸੀਂ ਜਿਹੜਾ ਸੜਕ ਵੀ ਰੋਕੀ ਹੈ, ਜੇ ਸਰਕਾਰ ਵੱਲੋਂ ਹਾਲੇ ਵੀ ਤੁਹਾਡੇ ਵੱਲ ਧਿਆਨ ਨਾ ਦਿੱਤਾ ਗਿਆ, ਕਿ ਅਗਲਾ ਵੀ ਸੰਘਰਸ਼ ਵਿੱਢਿਆ
ਅਗਲਾ ਸੰਘਰਸ਼ ਸਾਡਾ ਉੱਨੀ ਤਰੀਕ ਦਾ ਫੇਰ ਚੱਲ ਰਿਹਾ ਜੀ, ਉੱਨੀ ਫਰਵਰੀ ਦਾ। ਉਹ ਵੀ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਹੀ ਦੇਣਾ ਹੈ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸਾਡਾ ਸੰਘਰਸ਼ ਹੋਰ ਤਿੱਖਾ ਹੋਏਗਾ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਸੰਤੋਸ਼ ਕੁਮਾਰੀ, ਫਿਰੋਜ਼ਪੁਰ ਤੋਂ। ਹਾਂਜੀ।